ਮੰਗਲਾਚਰਨ ਆਜ ਤੱਕ ਸਾਡੇ ਦੇਸ਼ ਦੇ ਵਿੱਚ ਸਾਹਿਤਕਾਰ ਆਲਮ ਲੋਗ ਗ੍ਰੰਥਕਾਰ ਕਰਦੇ ਰਹੇ ਗਣੇਸ਼ ਦਾ ਤੇ ਸੁਰਸਤੀ ਦਾ ਸਨਾਤਨ ਮਤ ਦੀ ਇਹ ਧਾਰਨਾ ਹੈ ਕਿ ਸਿੱਧੀ ਦਾਤਾ ਗਣੇਸ਼ ਹੈ ਤੇ ਬੁੱਧੀ ਦਾਤਾ ਸੁਰਸਤੀ ਹੈ ਕਵੀ ਲੋਗ ਸਾਹਿਤਕਾਰ ਲੋਗ ਤੇ ਸੰਗੀਤ ਦੇ ਸਮਰਾਟ ਪੂਜਾ ਕਰਦੇ ਨੇ ਸੁਰਸਤੇ ਦੀ ਜੇ ਨਾਨੋ ਸਿੱਧੀ ਚਾਹੀਦੀ ਹੈ ਧਨ ਸੰਪਦਾ ਚਾਹੀਦਾ ਹੈ ਕੋਈ ਕਾਰਜ ਸਿੱਧ ਕਰਨਾ ਹੈ ਉਹ ਪੂਜਾ ਪ੍ਰਥਮ ਕਰਦੇ ਨੇ ਗਣੇਸ਼ ਦੀ ਇਹ ਪਰੰਪਰਾ ਛੜੀ ਆ ਰਹੀ ਸੀ ਗਣੇਸ਼ ਦੀ ਪੂਜਾ ਤੇ ਸੁਰਸ਼ਟੀ ਦੀ ਪੂਜਾ ਦੇਖੋ ਇਹ ਸਾਇਸਿਕ ਸਮੇਲਨ ਹੈ ਤਾਂ ਪਹਿਲੇ ਪੂਜਾ ਸੁਰਸ਼ਟੀ ਦੀ ਤੇ ਦੇਖੋ ਇਹ ਆਰਥਿਕ ਸਮੇਲਨ ਹੈ ਤਾਂ ਪਹਿਲੇ ਪੂਜਾ ਗਣੇਸ਼ ਦੀ ਇਸ ਤਰ੍ਹਾਂ ਹੈ ਇਹ سلسلہ ਸਾਡੇ ਦੌਰ ਦੇ ਜੋ ਹੈ ਸਨਾਤਨ ਮੱਧ ਦੇ ਬੜੇ ਪੁਰਾਣੇ ਸਮੇ ਤੋਂ ਚੱਲੇ ਆ ਰਿਹਾ ਸੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਸ ਸੰਬੰਧ ਵਿੱਚ ਆਪਣੇ ਵਿਚਾਰ ਰੱਖੇ ਅਗਰ ਸਿੱਧੀ ਦਾਤਾ ਗਣੇਸ਼ ਹੈ ਔਰ ਬੁੱਧੀ ਦਾਤਾ ਸੁਰਸ਼ਟੀ ਹੈ ਤਾਂ ਫਿਰ ਪ੍ਰਮਾਤਮਾ ਦੀ ਤੇ ਕੋਈ ਲੋੜ ਹੀ ਨਹੀਂ ਬੰਦੇ ਨੂੰ ਦੋ ਚੀਜ਼ਾਂ ਚਾਹੀਦੀਆਂ ਨੇ ਸਿੱਧ ਔਰ ਬੁੱਧ ਬੁੱਧੀ ਦੇ ਸਾਰਾ ਗਿਆਨ ਆ ਜਾਂਦਾ ਹੈ ਸਿੱਧੇ ਨੇ ਸਾਰੀ ਸੰਪਦਾ ਆ ਜਾਂਦੀ ਹੈ ਤਾਂ ਸਾਰੀ ਸੰਪਦਾ ਬੰਦੇ ਨੂੰ ਮਿਲ ਜਾਏ ਸਾਰਾ ਗਿਆਨ ਬੰਦੇ ਨੂੰ ਮਿਲ ਜਾਏ ਤਾਂ ਹੋਰ ਕਿਸੇ ਚੀਜ਼ ਦੀ ਫਿਰ ਲੋੜ ਰਹਿੰਦੀ ਨਹੀਂ ਮਨੁੱਖ ਦੇ ਅੰਦਰ ਕੋਈ ਭੁੱਖ ਰਹਿੰਦੀ ਨਹੀਂ ਪਰ ਪਰਮਾਤਮਾ ਤੋਂ ਛੁੱਟ ਪਰਮਾਤਮਾ ਨੂੰ ਇੱਕ ਪਾਸੇ ਰੱਖ ਕੇ ਸਨਾਤਨ ਮਤ ਨੇ ਇਸ ਬੁਖ ਦੀ ਪੂਰਤੀ ਗਣੇਸ਼ ਤੇ ਸ੍ਰਸ਼ਟੀ ਨਾਲ ਜੋੜੀ ਜੋ ਸ੍ਰਸ਼ਟੀ ਜੋ ਹੈ ਉਹ ਬੁੱਧ ਦਾਤਾ ਹੈ ਔਰ ਗਣੇਸ਼ ਜੋ ਹੈ ਇਹ ਸਿੱਧੀ ਦਾਤਾ ਹੈ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜੋ ਮੰਗਲਾ ਚਰਨ ਆਰੰਭ ਕੀਤਾ ਹੈ ਉਹਦਾ ਪਹਿਲਾ ਅੱਖਰ ਹੈ ਇੱਕ ਇੱਕ ਓੰਕਾਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪਹਿਲਾ ਅੱਖਰ ਇੱਕ ਔਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਜੋ ਮੰਗਲਾ ਚਰਨ ਹੈ ਗੁਰਮਤਿ ਦੇ ਜੋ ਮੰਗਲਾ ਚਰਨ ਹੈ ਉਹਦਾ ਪਹਿਲਾ ਅੱਖਰ ਹੈ ਇਕ ਜਬਜੀ ਸਾਹਿਬ ਦਾ ਜੋ ਮੰਗਲਾ ਚਰਨ ਹੈ ਉਹਦਾ ਅੱਖਰ ਪਹਿਲਾ ਹੈ ਇਕ ਇਕ ਦਿਨ ਸੀ ਦੇ ਇਸੇ ਹਿੰਸਾ ਪਰ ਗੁਰਨਾਦਿ ਗਰੀ ਰਚਨਾ ਤੋਂ ਹਿੰਸੇ ਦੇ ਰੂਪ ਵਿੱਚ ਲੈ ਨਿਕਲਿਆ ਇੱਕ ਖਸਮ ਦੀ ਬਾਣੀ ਬ੍ਰਹਮਵਾਕ ਦੇ ਰੂਪ ਵਿੱਚ ਨਿਕਲਿਆ ਇਕ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਨੇ ਨੇ ਇਕ ਹੈ ਅਨੇਕ ਹੈ ਅਨੇਕ ਹੈ ਫਿਰ ਇੱਕ ਹੈ ਫਿਰ ਸਾਹਿਬ ਐਸਾ ਵੀ ਕਹਿੰਦੇ ਨੇ ਇੱਕ ਮੂਰਤ ਅਨੇਕ ਦਰਸ਼ਨ ਕੀ ਨ ਰੂਪ ਅਨੇਕ ਖੇਲ ਖੇਲ ਅਖੇਲ ਖੇਲਨ ਅੰਤ ਕੋ ਫਿਰ ਇੱਕ ਸਾਰੀ ਅਨੇਕਤਾ ਦਾ ਜੋ ਆਧਾਰ ਹੈ ਉਹ ਇੱਕ ਹੈ ਤੇ ਇਸੇ ਇੱਕ ਤੋਂ ਇਹ ਸਾਰੀ ਅਨੇਕਤਾ ਦਾ ਜਨਮ ਹੈ ਇੱਕ ਮੂਲ ਹੈ ਇੱਕ ਜੋ ਹੈ ਆਧਾਰ ਹੈ ਲੇਕਿਨ ਇੱਕ ਨਹੀਂ ਅਨੇਕਾ ਰੂਪ ਧਾਰਨ ਕੀਤੇ ਹੋਏ ਨੇ ਜੋ ਅਨੇਕਤਾ ਹੈ ਇਹਨੋ ਸੰਸਾਰ ਕਹਿੰਨੇ ਨੇ ਜੋ ਇੱਕ ਹੈ ਉਹ ਕਰਤਾ ਹੈ ਜਿੱਥੇ ਤੱਕ ਆਤਮਾ ਦਾ ਗੱਲ ਹੈ ਵਿਚਾਰ ਚਲੇਗੀ ਆਤਮਾ ਦੇ ਉਸੇ ਇੱਕ ਹੈ ਸਾਡੇ ਸਰੀਰ ਦੇ ਪਰ ਜਿੱਥੇ ਤੱਕ ਸਰੀਰਕ ਸੰਬੰਧ ਦੀ ਗੱਲ ਆਏਗੀ ਤੇ ਰੁਕ ਬੜੇ ਨੇ ਹੁਣ ਇੱਕ ਬੰਦੇ ਦੇ ਸਿਰਫ ਕੋਈ ਇੱਕ ਹੀ ਰੂਪ ਦੇ ਉੱਤੇ ਉਹ ਨਹੀਂ ਹੋਂਦ ਨਹੀਂ ਖੜੀ ਅਨੇਕਾਂ ਰੂਪ ਨੇ ਇੱਕ ਬੰਦਾ ਜੇ ਕਿਸੇ ਦਾ ਪਿਓ ਹੈ ਤਾਂ ਕਿਸੇ ਦਾ ਪੁੱਤਰ ਵੀ ਹੈ ਕਿਸੇ ਦਾ ਪੁੱਤਰ ਹੈ ਕਿਸੇ ਦਾ ਪਤੀ ਵੀ ਹੈ ਕਿਸੇ ਦਾ ਭਰਾ ਵੀ ਹੈ ਕਿਸੇ ਦਾ ਪੜੋਸੀ ਵੀ ਹੈ ਕਿਸੇ ਦਾ ਦੋਸਤ ਵੀ ਹੁਣ ਬੰਦਾ ਇੱਕ ਹੈ ਤੇ ਰੂਪ ਉਤਦੇ ਇਤਨੇ ਮਨੁੱਖ ਜਨੇ ਕਹਿੰਦੇ ਨੇ ਜਦ ਬੰਦਾ ਪੁੱਤਰਾਂ ਦੇ ਸਾਹਮਣੇ ਪਿਤਾ ਦੇ ਰੂਪ ਵਿੱਚ ਜਾਂਦਾ ਹੈ ਤੇ ਚਿਹਰੇ ਦੇ ਹਾਅ ਭਾਅ ਤੇ ਮਾਨਸਿਕ ਮੰਡਲ ਕੁਝ ਹੋਰ ਹੁੰਦਾ ਹੈ ਉਹੀ ਮਨੁੱਖ ਜਦ ਪਿਆਰੇ ਦੇ ਸਾਹਮਣੇ ਪੁੱਤਰ ਦੇ ਰੂਪ ਵਿੱਚ ਜਾਂਦਾ ਹੈ ਚਿਹਰੇ ਦੇ ਹਾਅ ਭਾਅ ਤੇ ਮਨ ਦੇ ਭਾਵ ਕੁਥੋੜੀ ਹੁੰਦੇ। ਉਹੀ ਮਨੁੱਖ ਜਦ ਪਤਨੀ ਦੇ ਸਾਹਮਣੇ ਪਤੀ ਦੇ ਰੂਪ ਵਿੱਚ ਜਾਂਦਾ ਤੇ ਚਿਹਰੇ ਦਾ ਰੂਪ ਤੇ ਮਾਨਸਿਕ ਮੰਡਲ ਮਨੁੱਖ ਦਾ ਕੁਝ ਹੋਰ ਹੋ ਜਾਂਦਾ। ਉਹੀ ਮਨੁੱਖ ਜਦ ਮਿੱਤਰ ਦੇ ਸਾਹਮਣੇ ਮਿੱਤਰ ਦੇ ਰੂਪ ਵਿੱਚ ਖੜਾ ਹੁੰਦਾ, ਫਰੋਸੀ ਦੇ ਸਾਹਮਣੇ ਫਰੋਸੀ ਦੇ ਰੂਪ ਵਿੱਚ ਖੜਾ ਹੁੰਦਾ, ਤਾਂ ਚਿਹਰੇ ਦੇ ਹਾਅ ਭਾਅ ਤੇ ਮਾਨਸਿਕ ਸੰਸਕਾਰ ਕੁਝ ਹੋਰ ਆਉਂਦੇ ਨੇ। ਉਹੀ ਬੰਦਾ ਜਦ ਗੁਰੂ ਦੇ ਸਾਹਮਣੇ ਸਿੱਖ ਦੇ ਰੂਪ ਵਿੱਚ ਖੜਾ ਹੁੰਦਾ ਤਾਂ ਚਿਹਰੇ ਦੇ ਹਾਅ-ਭਾਅ ਤੇ ਮਨ ਦੀਆਂ ਤਰੰਗਾਂ ਕੁਝ ਹੋਰ ਆਉਂਦੀਆਂ ਨੇ ਹੁਣ ਬੰਦਾ ਇੱਕ ਹੈ ਤੇ ਰੂਪ ਇਸ ਦੇ ਤਨੇ ਨੇ ਕਿਸੇ ਦਾ ਸਿੱਖ ਵੀ ਹੈ ਕਿਸੇ ਦਾ ਪੁੱਤਰ ਵੀ ਹੈ ਕਿਸੇ ਦਾ ਭਰਾ ਵੀ ਹੈ ਕਿਸੇ ਦਾ ਪਿਤਾ ਵੀ ਹੈ ਕਿਸੇ ਦਾ ਪਤੀ ਵੀ ਹੈ ਕਿਸੇ ਦਾ ਪੜੋਸੀ ਵੀ ਹੈ ਕਿਸੇ ਦਾ ਦੋਸਤ ਵੀ ਹੈ ਜਿੰਨੇ ਰੂਪ ਪੁਰਸ਼ ਦੇ ਨੇ ਉਤਨੇ ਹੀ ਇਹ ਰੂਪ ਨਾਰੀ ਦੇ ਨੇ ਜੇ ਨਾਰੀ ਕਿਸੇ ਦੀ ਮਾਂ ਹੈ ਤਾਂ ਕਿਸੇ ਦੀ ਭੈਣ ਹੈ ਕਿਸੇ ਦੀ ਤੀ ਹੈ ਕਿਸੇ ਦੀ ਪਤਨੀ ਹੈ ਕਿਸੇ ਦੀ ਸਹੇਲੀ ਹੈ ਤੇ ਕਿਸੇ ਦੀ ਸਿਕਣੀ ਹੈ ਮਨੁੱਖ ਪੂਰਨ ਹੋਈ ਹੈ ਜਿਹਦੇ ਇਹ ਸਾਰੇ ਰੂਪ ਬੇਦਾਗ ਹੋਣ ਤੇ ਸਾਰੇ ਰੂਪ ਮੈਂ ਹੈਰਾਨਾ ਜਿਨ੍ਹਾਂ ਦੇ ਹੱਥ ਸਤਾਉਂਦੀ ਹੈ ਕਈ ਦਫਾ ਦੇ ਫੇਦਾ ਸਮੁੱਚਾ ਦੇਸ਼ ਤੇ ਉਹਦੀ ਸਾਰੀ ਤਾਕਤ ਕਿਸੇ ਦੇ ਹੱਥੇ ਸਨੇਟ ਦੇਦੀ ਹੈ ਤੇ ਕਮੇਤੇ ਕਮ ਉਹਦੇ ਸਾਰੇ ਰੂਪ ਤੇ ਦੇਖਣੇ ਚਾਹੀਦੇ ਨੇ ਕਿਦਰ ਐਸਾ ਤਾਂ ਨਹੀਂ ਉਹਦੇ ਸਾਰੇ ਰੂਪ ਦਾਜੀ ਨੇ ਜੋ ਮੇਰੇ ਪੜਨਦੇ ਚ ਆਇਆ ਸੰਗੀ ਪੁਤਰੀ ਨਹੀਂ ਸਾਬਤ ਹੋ ਸਕੀ ਪਿਤਾ ਪਿੱਛਦਾ ਹੀ ਰਹਾ ਹਾਲੇ ਦwale ਦੇ ਬਜ਼ੁਰਗ مخਾਲਫਤ ਕਰਦੇ ਰਹੇ ਪਿਤਾ ਦਾ ਦਿਲ ਤੋੜ ਕੇ ਔਰ ਚੰਗੇ ਚੰਗੇ ਬਜ਼ੁਰਗਾਂ ਦੀ ਵਿਚਾਰਾਂ ਤੇ ਲੱਤ ਮਾਰ ਕੇ ਉਹਨੇ ਕਦਮ ਚੁੱਕੇ ਚੰਗੀ ਪੁੱਤਰੀ ਨਹੀਂ ਸਾਬਤ ਹੋਈ ਅਗਾਂਹ ਚੱਲியே ਹਰ ਚੰਗੀ ਪਤਨੀ ਵੀ ਨਹੀਂ ਸਾਬਤ ਹੋਈ ਪਤੀ ਹਸਪਤਾਲ ਦੇ ਬਿਮਾਰ ਪਿਆ ਰਿਆ ਸਲਾਹ ਹੋਈ ਕੁਛਣ ਤੱਕ ਨਹੀਂ ਗਈ ਚੰਗੀ ਪਤਨੀ ਨਹੀਂ ਸਾਬਤ ਹੋਈ ਅਗਾਂਹ ਚੱਲ ਕੇ ਜੋ ਖੁੱਤੇ ਮਾਂ ਤੇ ਪੁੱਤ ਦਾ ਝਗੜਾ ਮਨਜ਼ਰ ਆਮ ਤੇ ਆਂਦਾ ਰਿਆ ਉੱਥੋਂ ਇੱਕ ਗੱਲ ਸਪਸ਼ਟ ਹੋ ਗਈ ਚੰਗੀ ਮਾਂ ਵੀ ਨਹੀਂ ਸਾਬਤ ਹੋਈ ਫਿਰ ਹੋਰ ਮੈਂ ਅੱਗੇ ਚਲਾ ਤੇ ਜੋ ਮੈਂ ਦੇਖਿਆ ਚੰਗੀ ਸੱਸ ਵੀ ਨਹੀਂ ਜੋ ਹੈ ਸਾਬਤ ਹੋਈ ਰਾਤ ਨੂੰ 12 ਵਜੇ ਨੂੰ ਨੂੰ ਘਰੋਂ ਕੜਛੜਿਆ ਤੇ ਫਿਰ ਚੰਗੀ ਦਾਦੀ ਵੀ ਨਹੀਂ ਸਾਬਤ ਹੋਈ ਪੋਤਰਾ ਰੋਂਦਾ ਹੀ ਰਹਿ ਗਿਆ ਸਿੱਖਦਾ ਹੀ ਰਿਹਾ جو چنگی دھی نہیں ثابت ہوئی جو چنگی پتنی نہیں ثابت ہوئی جو چنگی ماں نہیں ثابت ہوئی جو چنگی سس نہیں ثابت ہوئی جو چنگی دادی نہیں ثابت ہوئی چما کرنی ہو چنگی راج پاٹ کرندہ کس طرح ثابت ہوئے منخ نے یہاں سارے تو ہی اندازہ لائی واقعی یہ منخ ہے کمال کی گل زندگی دے ہر پہلو دے جس دی زندگی داغی اورے تے سمجھتا دے اس دے ہاتھ وچ دے دیتا جائے تے دیش برباد نہیں ہوئے گا تے ہور کی ہے دیش تباہ نہیں ہوئے گا تے ہور کی ہے ہم عرض کر رہے ہیں کہ جیسے اکل پرکھ ایک ہے تے ایک ہوندا ہے او دے روپ अनेकाने ہن اس نے اے نئم منوخ دے نال وی لاگو کر دیتا ہے تے منوخ دے وی روپ अनेकाने ਇਹ ਪੁਰਸ਼ ਕਿਸੇ ਦਾ ਪਿਓ ਹੈ ਕਿਸੇ ਦਾ ਪੁੱਤਰ ਹੈ ਕਿਸੇ ਦਾ ਪਤੀ ਹੈ ਕਿਸੇ ਦਾ ਪੜੋਸੀ ਹੈ ਕਿਸੇ ਦਾ ਮਿੱਤਰ ਹੈ ਕਿਸੇ ਤਰੀਕੇ ਨਾਲ ਇਹ ਸਾਰੇ ਰੂਪ ਨਾਰੀ ਦੇ ਨੇ ਤੇ ਚਾਣਕ ਨੇ ਭਰਤਰੀ ਨੇ اور ਵਿਦਰ ਨੇ ਆਪਣੇ ਨੀਤੀ ਦਰਪਣ ਵਿੱਚ ਲਿਖਿਆ ਇਹਨਾਂ ਤਿੰਨ ਮਹਾਂਪੁਰਸ਼ਾਂ ਨੇ ਰਾਜ ਹੈ ਵਿਦਰ ਨੀਤੀ ਦਰਪਣ ਤੇ ਤੀਸਰਾ ਰਾਜ yogi ਭਰਤਰੀ ਦਾ ਜਿਹਦਾ ਨਾਮ ਹੈ ਨੀਤੀ ਸ਼ਤਕ ਇਹ ਤਿੰਨੇ ਗ੍ਰੰਥ ਹੈ ਰਾਜਨੀਤੀ ਦੇ ਸਿਨੇ ਤੇ ਤਿੰਨੇ ਹੀ ਮਹਾਪੁਰਸ਼ ਇਸ ਗੱਲ ਤੇ ਜ਼ੋਰ ਦਿੰਦੇ ਨੇ ਕਿ ਰਾਜ ਸਿੰਘਾਸਨ ਤੇ ਜੱਜ ਕਿਸੇ ਨੂੰ ਬਿਠਾਓ ਤੇ ਵੇਖ ਲੈਣਾ ਉਹਦੀ ਸਮਾਜਿਕ ਜ਼ਿੰਦਗੀ ਕੀ ਹੈ। ਆਗਰ ਉਸ ਸਮਾਜਿਕ ਜ਼ਿੰਦਗੀ ਦੇ ਕਾਮਯਾਬ ਨਹੀਂ ਸਮਾਜਿਕ ਜ਼ਿੰਦਗੀ ਉਸਦੀ ਸਾਰੀ ਦਾਗੀ ਹੈ ਤਾਂ ਕਿਸੀ ਜ਼ਿੰਦਗੀ ਉਸਦੀ ਪਵਿੱਤਰ ਨਹੀਂ ਹੋ ਸਕਦੀ। ਉਸਦੀ ਪਾਵਨ ਨਹੀਂ ਹੋ ਸਕਦੀ। ਦੇ ਦਾਗ ਨਹੀਂ ਹੋ ਸਕਦੇ। ਤੇ ਇੰਜ ਲੱਗਦਾ ਹੈ ਸਦੀਆਂ ਦੀ ਜਿਹੜੀ ਇਸ ਦੇਸ਼ ਦੀ ਗੁਲਾਮੀ ਹੈ ਨਾ ਉਹਨਾਂ ਨੂੰ ਹੁਣ ਬੰਦਾ ਚੁਣਨ ਦੀ ਜਾਂਚ ਵੀ ਨਹੀਂ ਆਂਦੀ ਹਾਲਾਂਕਿ ਚੋਣ ਦੇ ਉੱਤੇ ਸਾਡੇ ਸਤਿਗੁਰਾਂ ਨੇ ਤੇ ਬੜਾ ਜ਼ੋਰ ਦਿੱਤਾ ਉਹਨਾਂ ਨੇ ਸ੍ਰੀ ਚੰਦ ਨੂੰ ਇੱਕ ਪਾਸੇ ਕਰ ਦਿੱਤਾ ਲਖਮੀ ਦਾਸ ਨੂੰ ਇੱਕ ਪਾਸੇ ਕੀਤਾ ਸੁਨੇ ਆ ਤੇ ਲੈਣਾ ਸੁਨੇ ਆਰ ਫਿਰ ਕਮਾਲ ਕੀਤੀ ਗੁਰੂ ਰਾਮਦਾਸ ਜੀ ਨੇ ਪਰੰਪਰਾ ਤੇ ਕਿ ਵੱਡੇ ਪੁੱਤਰ ਚੁਣਿਆ ਜਾਂਦਾ ਠੁਕਰਾ ਕੇ ਇੱਕ ਪਾਸੇ ਕੀਤਾ ਸਭ ਤੋਂ ਛੋਟੇ ਨੂੰ ਚੁਣਿਆ ਇਹ ਥੋੜੀ ਗੱਲ ਨਹੀਂ ਚੋਣ ਦੇ ਤੇ ਗੁਰਮਾਨ ਨੇ ਬਹੁਤ ਵੱਡਾ ਜ਼ੋਰ ਦਿੱਤਾ ਚੋਣ ਗਲਤ ਨਾ ਹੋਵੇ ਤੇ ਸਾਡੇ ਦੇਸ਼ ਵਾਸੀਆਂ ਨੂੰ ਵੀ ਅਧਿਕਾਰ ਦਿੱਤੇ ਗਏ ਚੋਣ ਨੁਮਾਇੰਦਾ ਜਿਹਨੂੰ ਸਾਰਾ ਦੇਸ਼ ਸੌਂਪਣਾ ਹੈ ਦੇਸ਼ ਦੀ ਸੰਪਤੀ ਦੇਸ਼ ਦੀ ਅਸਮਤ ਔਰ ਦੇਸ਼ ਦੀ ਸਤਿ ਅਰਥਾਜ ਦੇਣੀ ਹੈ ਪਰ ਦੇਖੋ ਤੇ ਸਹੀ ਹੱਥ ਬੇਦਾਗ ਨੇ ਕਿ ਨਹੀਂ ਹੱਥ ਪਵਿੱਤਰ ਨੇ ਕਿ ਨਹੀਂ ਇਹ ਬਿਲਕੁਲ ਨਹੀਂ ਸੋਚਿਆ ਗਿਆ ਉਹਦਾ ਕਾਰਨ ਕਿ ਸਦੀਆਂ ਦੀ ਗੁਲਾਮੀ ਨੇ ਸੋਚਣ ਦੀ ਸਮਰੱਥਾ ਹੀ ਖੋ ਲਈਏ ਪਤਾ ਹੈ ਇਹ ਦੇਸ਼ ਕਿੰਨੇ ਸਾਲ ਗੁਲਾਮ ਰਿਹਾ ਹੈ ਆਲਮ ਲੋਕ ਤੇ ਕਹਿੰਦੇ ਨੇ ਇਹ ਦੇਸ਼ 2000 ਸਾਲ ਗੁਲਾਮ ਰਿਹਾ ਹੈ ਅਫਗਾਨੀਆਂ ਦਾ ਗੁਲਾਮ ਰਿਹਾ ਇਰਾਨੀਆਂ ਦਾ ਗੁਲਾਮ ਰਿਹਾ ਅਰਬੀਆਂ ਲੋਕਾਂ ਦਾ ਇਹ ਗੁਲਾਮ ਰਿਹਾ ਇੱਥੇ ਮੰਗੋਲ ਆਏ ਇੱਥੇ ਡੱਚ ਆਏ ਇੱਥੇ ਪੁਰਤਗਾਲੀਜ਼ ਆਏ ਇੱਥੇ ਫ੍ਰੈਂਚ ਆਏ ਇੱਥੇ ਅੰਗਰੇਜ਼ ਆਏ ਇਹ ਸਾਰਿਆਂ ਦਾ ਗੁਲਾਮ ਫਰਾਈਦ ਕਹਿੰਦਾ ਹੈ ਜਿਹੜਾ ਦੇਸ਼ ਇੱਕ ਦਿਨ ਲਈ ਗੁਲਾਮ ਹੋ ਜਾਏ ਤੇ ਉਹ ਇੱਕ ਸਾਲ ਪਛੜ ਜਾਂਦਾ ਹੈ ਉਹ ਦੇਸ਼ ਇੱਕ ਸਾਲ ਪਛੜ ਜਾਂਦਾ ਹੈ ਤੇ ਜਿਹੜਾ ਦੇਸ਼ ਇੱਕ ਸਾਲ ਲਈ ਗੁਲਾਮ ਹੋ ਜਾਏ ਉਹ ਇੱਕ ਸਦੀ ਪਛੜ ਜਾਂਦਾ ਸੌ ਸਾਲ ਫਿਰ ਉਹਨੂੰ ਸਿਰ ਚੁੱਕਣ ਨੂੰ ਨਹੀਂ ਮਿਲਦੇ ਤੇ ਜਿਹੜਾ ਦੇਸ਼ 2000 ਸਾਲ ਤੱਕ ਗੁਲਾਮ ਰਿਹਾ ਆ ਹੋਏ ਤੁਸੀਂ ਖੁਦ ਅੰਦਾਜ਼ਾ ਲਗਾਓ ਇੱਥੇ ਲਾਸ਼ਾਂ ਹੀ ਸੰਗ ਜਪਦਾ ਹੈ ਅਗਲੇ ਜਿਹੜੇ ਆਂਦੇ ਰਹੇ ਕਬਰਾਂ ਤੇ ਇਰਾਜ ਕਰਦੇ ਰਹੇ ਮੁਰਦਾ ਸੰਸਾਰ ਜਿੰਦੇ ਜਾਗਦੇ ਮਨੁੱਖ ਦੇ ਤੇ ਇਤਨਾ ਲੰਬਾ ਰਾਜ ਪਾਠ ਨਹੀਂ ਕੀਤਾ ਜਾ ਸਕਦਾ ਇਤਨੇ ਲੰਬੇ ਅਰਸੇ ਤੱਕ ਉਹਨੂੰ ਗੁਲਾਮ ਨਹੀਂ ਰੱਖਿਆ ਜਾ ਸਕਦਾ ਮਰ ਚੁਕਿਆ ਤੇ ਪਤਾ ਹੈ ਮਰੇ ਹੋਏ ਦੀ ਪਛਾਣ ਕੀ ਆਉਂਦੀ ਹੈ ਮਰੇ ਹੋਏ ਦੀ ਪਛਾਣ ਇਹ ਆਉਂਦੀ ਹੈ ਵੈਦ ਲੋਕ ਪੁਰਾਣਾ ਢੰਗ ਤੇ ਇਸ ਵੀ ਉਹਦੇ ਹੱਥ ਪੈਰ ਵੇਖੋ ਠੰਡੇ ਤੇ ਨਹੀਂ ਪੈਦਾ ਹਾਂ ਜੀ ਹੱਥ ਵੇਖਦੇ ਨੇ ਪੈਰ ਵੇਖਦੇ ਨੇ ਤੇ ਠੰਡੇ ਤੇ ਹੱਥ ਪੈਰ ਠੰਡਾ ਤੇ ਮੁਰਦਾ ਇਹ ਸਬੂਤ ਮਰੇ ਬੰਦੇ ਦਾ ਇਹ ਸਬੂਤ ਵੇ ਹੱਥ ਠੰਡੇ ਪੈਰ ਠੰਡੇ ਤੇ ਇਹ ਕਲਾ ਅਜੇ ਵੀ ਵੈਦਕ ਦੁਨੀਆ ਦੇ ਜਿਹ ਹੈ ਚੱਲਦੀ ਹੈ 3 ਮਹੀਨੇ ਪਹਿਲੇ ਕਿਦਾਂ ਮੇਰੀ ਤਬੀਅਤ ਬਹੁਤ ਖਰਾਬ ਹੋ ਗਈ ਪਟਨਾ ਸਾਹਿਬ ਦੀ ਗੱਲ ਹੈ ਮੈਂ ਗੁਰਪੁਰਬ ਤੇ ਗਿਆ ਤੇ ਲਾਭੀ ਜੀਤੇ ਮੈਂ ਆਜਰੀ ਵੀ ਭਰਦਾ ਰਿਆ ਤੇ ਦੋਤੇ ਨੇ ਸੱਜਣਾ ਮੈਨੂੰ ਮਿਲੇ ਇਹ ਹੱਥ ਮੇ ਲਾਇਆ ਕਹਿੰਦੇ ਤੇ ਜੈਨੇ ਜੀ ਤੁਹਾਡੇ ਹੱਥ ਬੜੇ ਠੰਡੇ ਅਰੇ ਪੈਰ ਲੇ ਤੁਹਾਡੇ ਪੈਰ ਦੇਖ ਲੈਣੇ ਤੇ ਪੈਰ ਬੜੇ ਠੰਡੇ ਸਨ ਤੇ ਸਾਰੇ ਮੈਨੂੰ ਫੇਟ ਪੈਲੇਗਾ ਨਹੀਂ ਤੁਸੀਂ ਆਰਾਮ ਕਰੋ ਹੱਥ ਪੈਰ ਠੰਡੇ ਹੋਣਾ ਇਹ ਤਾਂ ਅੱਧੀ ਖਰਾਬ ਤੇ ਬਿਲਕੁਲ ਠੰਡੇ ਹੋ ਜਾਣਾ ਤੇ ਮਰਦਾ ਮੈਂ ਸੇ ਪੁਰਾਣੀ ਪਰੰਪਰਾ ਅਜੇ ਵੀ ਚੱਲਦੀ ਔਰ ਇਹ ਗਲਤ ਹੈ ਜਿੰਦਾ ਰਹਿਣ ਲਈ ਸਰੀਰ ਵਿੱਚ ਆਗ ਚਾਹੀਦੀ ਹੈ ਆਗ ਨਹੀਂ ਚਾਹੀਦੀ ਕਹਿੰਦੇ ਆਗ ਠੰਡੀ ਪੈਲੇ ਤੇ ਮੁਰਦਾ ਬੰਦਾ ਮੁਰਦਾ ਜਿਹਦੇ ਹੱਥ ਠੰਡੇ ਹੋ ਗਏ ਜੇ ਜੇ ਪੈਰ ਠੰਡੇ ਹੋ ਗਏ। ਠੋਖੇ ਮੈਂ ਕਰਨੀਂ ਅੰਦਰੋਂ ਬਾਹਰੋਂ ਇਹ ਦੇਸ਼ ਠੰਡਾ ਇਤਨਾ ਹੋ ਗਿਆ ਸੀ ਜੰਮ ਕੇ বরਫ ਕਬਰ ਬਣ ਗਿਆ ਸੀ। ਹੱਥ ਠੰਡੇ ਪੈਰ ਠੰਡੇ ਪੈਰ ਠੰਡੇ ਹੋਵਨ ਤੇ ਉਹਨਾਂ ਦੇ ਚੱਲਣ ਦੀ ਸਮਰੱਥਾ ਨਹੀਂ ਰਹਿੰਦੀ ਸੱਚ ਦੇ ਮਾਰਗ ਦੇ ਉੱਤੇ। ਹੱਥ ਠੰਡੇ ਹੋਵਨ ਸੱਚੇ ਕਰਮ ਤੇ ਇਨਕਲਾਬ ਦੀ ਦੁਨੀਆ ਦੇ ਖੱਤਾਂ ਦਾ ਅੱਗੇ ਵਧਣਾ ਬੜਾ ਔਖਾ ਹੋ ਜਾਂਦਾ। ਮੁਰਦਾ ਠੰਡਾ ਇਹ ਜੋ ਠੰਡਾ ਦੇਸ਼ ਹੋ ਚੁਕੇ ਆ ਸੀ ਇਹਦੀਆਂ ਤਲੀਆਂ ਮਲਨੀਆਂ ਸ਼ੁਰੂ ਕੀਤੀਆਂ ਗੁਰੂ ਨਾਨਕ ਨੇ ਕਿੰਨੀ ਮਿਹਨਤ ਕਰੇ ਵੈਦ ਪਤਾ ਕੀ ਕਰਦੇ ਨੇ ਜਦ ਕੋਈ ਹੱਥ ਪੈਰ ਠੰਡੇ ਹੋ ਗਣ ਕੰਨ ਤਲੀਆਂ ਮਲੋਏ ਗਰਮਾਛ ਆ ਜਾਏ ਖੂਨ ਦਾ ਦੌਰਾ ਚੱਲ ਪਾ ਅੰਦਰ ਗਰਮੀ ਦਾ ਵਾਤਾਵਰਨ ਹੋ ਜਾਏ ਇਹਦੇ ਨਾਲ ਜ਼ਿੰਦਗੀ ਦੀ ਰੋਹ ਪੈਦਾ ਹੋ ਜਾਏ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਤਲੀਆਂ ਮਲਨੀਆਂ ਸ਼ੁਰੂ ਕੀਤੀਆਂ ਕੁਲ ਖੂਨ ਦੇ ਚਰਵਾਨੀ ਆਏ ਕੋਈ ਥੋੜਾ ਜਿਹਾ ਸਾਹ ਚੱਲਣ ਲੱਗਿਆ ਤੇ ਬਹੁਤ ਵੱਡਾ ਇੰਜੈਕਸ਼ਨ ਲਾ ਦਿੱਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਭਾਰਤ ਦੀ ਸਮੁਰਦਾ ਕੌਮ ਨੂੰ ਜ਼ਿੰਦਾ ਕੀਤਾ ਉਸ ਜ਼ਿੰਦਾ ਕੌਮ ਦਾ ਨਾਂ ਰੱਖਿਆ ਖਾਲਸਾ ਤੇ ਫਿਰ ਇੱਕ ਇਹ ਵੀ ਨਾਰਾ ਦਿੱਤਾ ਭਈ ਮੰਗ ਕਰੋ ਕਿ ਰਾਜ ਸਤਾਰਨ ਖਾਲਸੇ ਕੋਲੋਵੇ ਖਾਲਸ ਪਵਿੱਤਰ ਕੋਲ ਝੁੰਡ ਔਰ ਸਾਰੀ ਦੁਨੀਆ ਦੇ ਵਿੱਚ ਇੱਕੋ ਹੀ ਇਹ ਕੌਮ ਹੈ ਜੋ ਧਾਰਮਿਕ ਮੰਦਰਾ ਦੇਚ ਹਰ ਵਾਸ ਤੋਂ ਬਾਅਦ ਆਪਣੀ ਪ੍ਰਾਰਥਨਾ ਦੇ ਚ ਇਹ ਮੰਗ ਮੰਗਦੀ ਹੈ ਕਿ ਰਾਜ ਕਰੇਗਾ ਖਾਲਸਾ ਆਖੀ ਰਹੇ ਨਾ ਕੋਈ ਦੁਖੀ ਨਾ ਹੋਵੇ ਰਾਜ ਪ੍ਰਬੰਧ ਉਸ ਖਾਲਸ ਪਵਿੱਤਰ ਬੰਦੇ ਕੋਲ ਹੋਵੇ ਜਿਹਦੇ ਨਾਲ ਕਿਸੇ ਦਾ ਹੱਕ ਨਾ ਮਾਰਿਆ ਜਾਏ ਕੋਈ ਰੋਵੇ ਨਾ ਕੋਈ ਆਖੀ ਨਾ ਹੋਵੇ ਕੋਈ ਬੇਜ਼ਾਰ ਨਾ ਹੋਵੇ ਤੇ ਖਿਮਾ ਕਰਨੇ ਇਸ ਪੈਂਤੀ 30 ਸਾਲ ਤੋਂ ਲਗਾਤਾਰ ਦੇਖਦੇ ਆ ਰਹੇ ਹਾਂ ਕਿ ਕੌਮ ਦਾ ਹਰ ਪਹਿਲੂ ਦੇਚ ਹੱਤ ਮਾਰਿਆ ਜਾ ਰਿਹਾ ਹੈ। ਥਿਲਾਕਾ ਖੋਲੋ, ਪਾਣੀ ਖੋਲੋ, ਬਿਜਲੀ ਖੋਲੋ। ਇਨਾਂ ਦੀ ਬੋਲੀ ਖੋਲੋ, ਸਭਿਤਾ ਖੋਲੋ, ਰੂਪ ਖੋਲੋ, ਸੱਤਿ ਦੀ ਖੋਲੋ, ਧਰਮ ਖੋਲੋ। ਹਰ ਪਾਸੇ ਦਾ ਅਸ਼ੁੱਧਿ ਤੇ ਅਪਵਿੱਤਰ ਹੱਥਾਂ ਦੀ ਇਹ ਬਹੁਤ ਵੱਡੇ ਨਿਸ਼ਾਨੇ। ਇਸ ਵਾਸਤੇ ਸਾਡੀ ਮੰਗ ਹੈ ਕਿ ਸਥਾਪ ਜੀ ਰਹੀ ਹੈ। ਉਹਨਾ ਹੱਥਾਂ ਚਾਉਦੇ ਜਿਹੜੇ ਹੱਥ ਖਾਲਿਸ ਨੇ ਪਵਿੱਤਰ ਨੇ ਫੁੱਢ ਨੇ ਤਾਂ ਕਿ ਕਿਸੇ ਦਾ ਹੱਕ ਨਾ ਮਾਰਿਆ ਜਾਇਆ ਮੈਂ ਕਿਹੜੇ ਮਹਾਰਾਜਾ ਰਣਜੀਤ ਸਿੰਘ ਦਾ ਇਤਿਹਾਸ ਪੜ੍ਹ ਰਿਹਾ ਸੀ ਉਦੇਸ਼ਿਕ ਗਾਥਾ ਹੈ ਕਿ ਸ਼ਿਕਾਰ ਖੇਡ ਕੇ ਮਹਾਰਾਜਾ ਸਭ ਵਾਪਸ ਆ ਰਹੇ ਸਨ ਤੇ ਫਿਰ ਦੇਖਦੇ ਨੇ ਇੱਕ ਧੋਗੀ ਦੇ ਬਾੜ ਕੋਈ 75 80 ਸਾਲ ਦਾ ਬੁੱਢਾ ਹੱਥ ਦੇ ਚਿਤਾਵ ਲਈ ਰੋ ਰਿਆ ਘੋੜਾ ਰੋ ਕੇਆ ਘੋੜੇ ਤੋਂ ਉਤਰੇ ਸਿੱਖ ਉਸ ਬਿਰਧ ਬਾਬੇ ਕੋਲ ਜਾ ਕੇ ਕਹਿਣ ਲਗੇ ਰੋ ਕਿਉਂ ਰਹੇ ਹੈ ਜ਼ੈਫ ਹੈ ਬਜ਼ੁਰਗ ਹੈ ਇਹ ਰੋਣਾ ਬਹੁਤ ਗਹਿਰੇ ਦੁੱਖ ਤੋਂ ਨਿਕਲ ਰਿਹਾ ਹੈ ਆਖਣ ਲਗਾ ਹਾਂ ਰੋਣਾ ਨਾ ਤੇ ਹੋਰ ਕੀ ਕਿਉਂਕਿ ਦੇਸ਼ ਦਾ ਰਾਜਾ ਇੱਕ ਸਿੱਖ ਹੈ ਤੇਰਨੇ ਮੇਲਤ ਬੁੜੇ ਦਾ ਤੇਰਨੇ ਪੁੱਛਾ ਕੀਤਾ ਤੇ ਮਹਾਰਾਜਾ ਸਾਹਿਬ ਕਹਿਣ ਲਗੇ ਦੇਸ਼ ਦਾ ਰਾਜਾ ਇੱਕ ਸਿੱਖ ਹੈ ਤੇ ਇਹਦੇ ਤੈਨੂੰ ਕੀ ਦੁੱਖ ਹੈ ਤੂੰ ਕਿਉਂ ਦੁਖੀ ਹੈ ਤੂੰ ਕਿਉਂ ਰੋ ਰਹੇ ਹੈ ਤੈਨ ਲਗਾ 20 ਸਾਲ ਲਗਾਤਾਰ ਮਿਹਨਤ ਕਰਕੇ ਮੈਂ ਸੁਨਹਿਰੀ ਅਫਸਨਾ ਦੇ ਤਰਜਮਾ ਕਰਕੇ ਕੁਰਾਨ ਸ਼ਰੀਫ ਲਿਖੀ ਹੈ 20 ਸਾਲ ਦੀ ਮੇਰੀ ਮਿਹਨਤ ਕੋਈ ਮੁਸਲਮ ਬਾਦਸ਼ਾਹ ਆਉਂਦਾ ਇਹਨੂੰ ਤੋਸ਼ੇਖਾਨੇ ਚ ਰੱਖਿਆ ਜਾਂਦਾ ਕੋਈ ਮੁਸਲਮ ਬਾੜ ਸਾਹ ਹੁੰਦਾ ਇਹਨੂੰ ਪੜਦਾ ਔਰ ਇਹਨੂੰ ਪਰਜਾ ਵੀ ਪੜਦੀ ਔਰ ਆਮ ਦੁਨੀਆ ਤੱਕ ਮੇਰੀ ਇਹ ਕੁਰਾਨ ਸ਼ਰੀਫ ਪੁਚਾਈ ਜਾਂਦੀ ਪਰ ਬਦਕਿਸਮਤੀ ਦੇਸ਼ ਦਾ ਰਾਜਾ ਇੱਕ ਸਿੱਖ ਹੋਣੇ ਦੀ ਮੌਰਾ ਦੀ ਫੈਲੇ ਉਸ ਸ਼ਾਇਰ ਉਸ ਆਲਮ ਦੇ ਅੱਗੋਂ ਰੱਖੇ ਕਿ ਆਖਿਆ ਬਾਬਾ ਇਹ ਕੁਰਾਨ ਸ਼ਰੀਫ ਮੈਨੂੰ ਦੇ ਮੈਂ ਸੋਚੇ ਖਾਨੇ ਚ ਰੱਖਾਂਗਾ ਸਾਰੇ ਦੇਸ਼ ਵਾਸੀਆਂ ਤੱਕ ਇਹਦੀ ਦੀਦਾਰ ਕਰਾਵਾਂਗਾ ਤੇ ਮੈਂ ਤੈਨੂੰ ਹੋਰ ਵੀ ਮਾਲਾ ਮਾਲ ਕਰਨਾ ਹੈ ਤੂੰ ਮੇਰੇ ਰਾਜ ਦਰਬਾਰੇ ਚ ਆਵੇਂ ਐ ਥੇਲੀ ਮੇਰੀ ਪੇਠਾਰੇ ਰੂਪ ਨੇ ਨਗਰਾਨੇ ਦੇ ਰੂਪ ਨੇ ਪਰਵਾਨ ਕਰ ਖੜਾ ਹੋ ਗਿਆ ਬੁੱਢਾ ਕਹਿ ਲਗੇ ਹੈ ਮੈਂ ਤੇ ਫਜ਼ੂਲ ਰੋ ਰਿਆ ਤੂੰ ਮਾਫੀ ਮੰਗੀ ਆਪਣੇ ਸਵਨ ਵਾਪਸ ਲੈ ਤੇ ਇਥੋਂ ਗੱਲ ਸਪੱਸ਼ਟ ਹੋ ਗਈ ਆਕੀ ਰਹਿ ਨਾ ਕੋ ਹੈ ਮਹਾਰਾਜ ਅਰੰਜੀਤ ਸਿੰਘ ਨੇ ڈھنگ راج پاٹ چلایا کوئی آکی نہ ہوا بے ہوا پینتی سینتی راج پر بند اس جو ہے کدھر آسامی پہر کدرے آندھرا پردیش پے کدھر کشمیری پہرا نے کدھر مسلم پہرا اور ہونے زار رولا کے رکھ پنجاب نو ਤੇ ਪੰਜਾਬ ਦੇ ਜੋ ਹੈ ਸਿੱਖਾਂ ਨੂੰ ਤਾਂ ਖੈ ਇਸ ਤਰ੍ਹਾਂ ਵੀ ਮੰਗ ਹੈ ਕਿ ਸਾਡੀ ਹੈ ਸਮਰਥ ਕਰਾ ਜੈਸੇ ਪ੍ਰਮਾਤਮਾ ਇੱਕ ਹੈ ਉਹਨੇ ਆਪਣੀ مخلوਕ ਦੇ ਵੀ ਅਨੇਕਾਂ ਰੂਪ ਜੋ ਹੈ ਬਣਾਏ ਨੇ ਕਿ ਪ੍ਰਮਾਤਮਾ ਦੇ ਅਨੇਕਾਂ ਰੂਪ ਬੇਦਾਗ ਨੇ ਮਨੁੱਖ ਵੀ ਉਹੀ ਹੈ ਜਿਹਦੇ ਅਨੇਕਾਂ ਰੂਪ ਬੇਦਾਗ ਹਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਇਹ ਕਿਤੋਂ ਸ਼ੁਰੂ ਆਉਂਦੀ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪਹਿਲਾ ਅਪਤਰ ਇੱਕ ਹੈ ਔਰ ਗੁਰਗੋਬਨ ਸਿੰਘ ਜੀ ਮਹਾਰਾਜ ਦਾ ਸਮਾਨ ਹੈ ਕਿ ਹੈ ਪ੍ਰਭੂ ایک مورت درخت فیل کو ایک. تو منگلا شبد جو ایک اونکار اونکار شبد تین شبد کا جوڑ ہے اکار, اکار اکار مکار اتپتی کرا پالنا کرنے والا ناشت کرنے والا ایک اونکار ایک تو ہو رہی ہے پالنا ہو رہی ہے ناس ہو رہی ہے ਉਹ ਜਿਹੜਾ ਇੱਕ ਉਹ ਅਹੰਕਾਰ ਹੈ ਉਹ ਸੱਤ ਹੈ ਸਦੀਵੀ ਹੈ ਕਾਇਮ ਦਾਇਮ ਹੈ ਹਮੇਸ਼ਾ ਇੱਕ ਉਹ ਅਹੰਕਾਰ ਹਸ ਗੁਰ ਪ੍ਰਸਾਦ ਉਹ ਜੋ ਇੱਕ ਹੈ ਉਹ ਸੋਧਦੀ ਹੋ ਰਹੀ ਹੈ ਭਲਣਾ ਹੋ ਰਿਹਾ ਹੈ ਨਾ ਹੋ ਰਿਹਾ ਹੈ ਉਹ ਉਹ ਅਹੰਕਾਰ ਹੈ ਉਹ ਜਿਹੜਾ ਉਹ ਅਹੰਕਾਰ ਹੈ ਉਹ ਸੱਤ ਹੈ ਔਰ ਉਹ ਜਿਹੜਾ ਸੱਤ ਹੈ ਉਹ ਗੁਰੂ ਹੈ ਇਕਾਗਰਤਾ ਪ੍ਰਦਾਨ ਕਰਨੇ ਉਹ ਗੁਰੂ ਹੈ ਚਾਨਣਾ ਦੇਣ ਵਾਲਾ ਹੈ